ਠੁਰ ਠੁਰ ਠੰਡ
D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ, ਜਿੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇਹ ਮੋਰਚਾ ਲਾਇਆ ਗਿਆ ਹੈ ਦੋ ਫੋਰਮਾਂ ਵੱਲੋਂ।
ਦੱਸ ਤੇਰੀ ਕਿੱਥੇ ਜਾਂਦੀ ਖੱਟੀ ਤੇ ਕਮਾਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ। ਕਈ ਦਿਨ ਹੋ ਗਏ ਮੁੰਡਾ ਮੰਗਦਾ ਏ ਫੀਸ ਵੇ, ਵਰਦੀ ਸਿਲਾਉਣੀ ਕਰੇ ਵੱਡਿਆਂ ਦੀ ਰੀਸ ਵੇ, ਵਰਦੀ ਸਿਲਾਉਣੀ ਕਰੇ ਵੱਡਿਆਂ ਦੀ ਰੀਸ ਵੇ। ਮਾਰ ਦਿਆ ਮੈਨੂੰ ਮੇਰੀ ਨਿੱਤ ਦੀ ਦਵਾਈ ਵੇ, ਮਾਰ ਦਿਆ ਮੈਨੂੰ ਮੇਰੀ ਨਿੱਤ ਦੀ ਦਵਾਈ ਵੇ। ਦੱਸ ਤੇਰੀ ਕਿੱਥੇ ਜਾਂਦੀ ਖੱਟੀ ਤੇ ਕਮਾਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ। ਕੋਠੇ ਜਿੱਡੀ ਧੀ ਵੇਖਾਂ ਹੋ ਗਈ ਜਵਾਨ ਵੇ, ਫਿਕਰਾਂ ਚ ਦਿਨ ਰਾਤੀਂ ਸੁੱਕਦੀ ਐ ਜਾਨ ਵੇ। ਸੋਚਾਂ ਨਿੱਤ ਇਹੋ ਕਿੱਦਾਂ ਜਾਊਗੀ ਵਿਆਹੀ ਵੇ, ਸੋਚਾਂ ਨਿੱਤ ਇਹੋ ਕਿੱਦਾਂ ਜਾਊਗੀ ਵਿਆਹੀ ਵੇ। ਦੱਸ ਤੇਰੀ ਕਿੱਥੇ ਜਾਂਦੀ ਖੱਟੀ ਤੇ ਕਮਾਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ। ਚੰਗਾ ਅਤੇ ਮਾੜਾ ਕਦੋਂ ਬਦਲੂ ਸਮਾਜ, ਆ ਕਾਮੇ ਅਤੇ ਕਿਰਤੀ ਦਾ ਆਊ ਇੱਥੇ ਰਾਜ ਵੇ। ਸੱਚੀ ਮੱਤ ਵਾਲੇ ਪਾਉਂਦੇ ਫਿਰਦੇ ਦੁਹਾਈ ਵੇ, ਸੱਚੀ ਮੱਤ ਵਾਲੇ ਪਾਉਂਦੇ ਫਿਰਦੇ ਦੁਹਾਈ ਵੇ। ਦੱਸ ਤੇਰੀ ਕਿੱਥੇ ਜਾਂਦੀ ਖੱਟੀ ਤੇ ਕਮਾਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ, ਹੱਟੀਓਂ ਉਧਾਰ ਵੇ ਮੈਂ ਸੌਦਾ ਲਿਆਈ ਵੇ। ਅਗਲਾ ਪ੍ਰੋਗਰਾਮ ਸਟੇਜ ਸੈਕਟਰੀ ਸਾਹਿਬ ਤੋਂ ਸੁਣਾਉਂਗੇ।
ਬਿੰਨੂ ਸਿੰਘ ਅਨਮੋਲ, ਜਿਨ੍ਹਾਂ ਨੇ ਆਪਣੇ ਗੀਤ ਰਾਹੀਂ ਅੱਜ ਦੀ ਸਟੇਜ ਦੀ ਸ਼ੁਰੂਆਤ ਕੀਤੀ ਆ। ਉਸ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਵਾਹਿਗੁਰੂ ਦਾ ਨਾਮ ਲੈਂਦਿਆਂ, ਗੁਰਬਾਣੀ ਦਾ ਓਟ ਆਸਰਾ ਲੈਂਦਿਆਂ ਅਰਦਾਸ ਬੇਨਤੀ ਕੀਤੀ ਗਈ, ਕਿਉਂਕਿ ਇੱਕ ਗੁਰੂ ਆ, ਇੱਕ ਵਾਹਿਗੁਰੂ ਆ, ਪ੍ਰਮਾਤਮਾ, ਜਿਹਤੇ ਇਨਸਾਨ ਨੂੰ, ਹਰੇਕ ਜੀਅ ਨੂੰ ਬਹੁਤ ਵੱਡੀ ਆਸ ਹੁੰਦੀ ਆ ਤੇ ਉਹ ਜੋ ਸਰਧਾ, ਜੋ ਮਨ ਦੇ ਵਿੱਚ ਇੱਛਾ ਲੈ ਕੇ ਇਨਸਾਨ ਅਰਦਾਸ ਬੇਨਤੀ ਕਰਦਾ, ਉਹ ਪੂਰੀ ਵੀ ਹੁੰਦੀ ਆ, ਜਿਵੇਂ ਆਪਣੀ ਵੀ ਹੋਣੀ ਹੈ, ਜਿਵੇਂ ਪਹਿਲਾਂ ਵੀ ਹੋਈ ਆ ਤੇ ਹੁਣ ਵੀ ਹੋਣੀ ਆ। 5 ਮਿੰਟ ਦੇ ਲਈ ਉਹ ਆਪਣੀ ਗੱਲਬਾਤ ਰੱਖਣਗੇ। ਉਹਨਾਂ ਤੋਂ ਬਾਅਦ
ਜਿਹੜੀਆਂ 13 ਫਰਵਰੀ ਨੂੰ ਕੰਧਾਂ ਕੱਢੀਆਂ ਗਈਆਂ ਸੀ,
ਇੱਕ ਕਵਿਤਾ ਲਾਉਣਗੇ ਆਪਣੇ ਮਹਿੰਦਰ ਜੀ ਘੱਗਾ
ਇਲੈਕਸ਼ਨਾਂ ਵੀ ਹੋ ਗਈਆਂ, ਸਰਕਾਰ ਵੀ ਦੁਬਾਰੇ ਬਣ ਗਈ, ਇਹ ਕੰਧਾਂ ਨਹੀਂ ਤੋੜੀਆਂ ਗਈਆਂ ਤੇ ਨਾ ਹੀ ਕਿਸਾਨਾਂ ਨੂੰ ਦਿੱਲੀ ਜਾਣ ਦੀ ਇਜਾਜ਼ਤ ਮਿਲੀ ਹੈ।
ਕਰਨਗੇ। ਉਹਨੂੰ ਤੇ ਨੌਜਵਾਨ ਆਗੂ ਨੇ, ਉਹ ਆਪਣੀ ਗੱਲਬਾਤ ਤੁਹਾਡੇ ਸਾਹਮਣੇ ਕਰਨਗੇ।
ਇਹ ਸੀਮਿੰਟ ਦੀਆਂ ਕੰਧਾਂ ਉਸੇ ਤਰ੍ਹਾਂ ਨੈਸ਼ਨਲ ਹਾਈਵੇਜ਼ ਦੇ ਉੱਤੇ ਮੌਜੂਦ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਇੱਕ ਦੇਸ਼ ਦੇ ਵਿੱਚ ਵੰਡ ਪਾਉਣ ਵਾਲਾ ਕੰਮ ਅਤਿ ਹੀ ਘਿਨਾਉਣੀ ਕਰਤੂਤ ਹੈ ਸਰਕਾਰਾਂ ਦੀ।